ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਦੀ Live ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਅੱਜ ਦੀ ਪੈਨਸ਼ਨ ਦੀ ਕੀ ਅਪਡੇਟ ਹੈ, ਇਹ ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਇੱਕ ਜੋ ਨਵਾਂ ਨੋਟਿਸ ਤੁਹਾਡੇ ਨਾਲ ਜਾਰੀ ਕਰਨਾ, ਜੋ ਕਿ SSSB board ਵੱਲੋਂ ਜਾਰੀ ਕੀਤਾ ਗਿਆ। ਸੋ ਇਹ ਨੋਟਿਸ ਬਾਰੇ ਤੁਹਾਨੂੰ ਵਧੇਰੀ ਜਾਣਕਾਰੀ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕਰਨੀ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਗਰੁੱਪ ਡੀ ਦੀਆਂ 368 ਭਰਤੀਆਂ ਜਿਹੜੀਆਂ ਪ੍ਰਕਾਸ਼ਿਤ ਕੀਤੀਆਂ ਗਈਆਂ ਸੀ ਐਡਵਰਟੀਜ਼ਮੈਂਟ ਨੰਬਰ 8 ਆਫ 2025 ਰਾਹੀਂ। ਆਨਲਾਈਨ ਅਪਲਾਈ ਕਰਨ ਦੀ ਇਹਨਾਂ ਦੀ ਮਿਤੀ ਹੈ ਜਿਹੜੀ 4/12/25 ਤੋਂ 27/12/25 ਤੈਅ ਕੀਤੀ ਗਈ ਸੀ ਤੇ ਫੀਸ ਭਰਨ ਦੀ ਆਖਰੀ ਮਿਤੀ 29/12/2025 ਨਿਸ਼ਚਿਤ ਕੀਤੀ ਗਈ ਸੀ। ਇੱਥੇ ਇਹ ਦੱਸਿਆ ਜਾਂਦਾ ਹੈ, ਡਿਪਟੀ ਕਮਿਸ਼ਨਰ ਫਰੀਦਕੋਟ ਤੋਂ 33 ਸੇਵਾਦਾਰਾਂ ਗਰੁੱਪ ਡੀ ਦੀਆਂ ਅਸਾਮੀਆਂ ਤੇ ਕਾਨੂੰਨੀ ਅਤੇ ਵਿਧਾਨਕ ਕਾਰ ਵਿਹਾਰ ਵਿਭਾਗ ਤੋਂ ਪੰਜ ਸੇਵਾਦਾਰਾਂ ਗਰੁੱਪ ਡੀ ਦੀਆਂ ਅਸਾਮੀਆਂ ਭਰਨ ਸੰਬੰਧੀ ਮੰਗ ਪੱਤਰ ਪ੍ਰਾਪਤ ਹੋਏ ਨੇ, ਜਿਨ੍ਹਾਂ ਨੂੰ ਇਸ ਇਸ਼ਤਿਹਾਰ ਵਿੱਚ ਸ਼ਾਮਲ ਕੀਤਾ ਜਾਂਦਾ ਹੈ। ਸੋ ਇਹ ਪੋਸਟਾਂ ਹੋਰ ਜੁੜੀਆਂ ਨੇ, 33 ਸੇਵਾਦਾਰਾਂ ਦੀਆਂ ਪੋਸਟਾਂ ਜੁੜੀਆਂ ਨੇ। ਵੱਖ-ਵੱਖ ਕੈਟੇਗਰੀ ਦੇ ਵਿੱਚ ਕਿੰਨੀਆਂ ਪੋਸਟਾਂ ਨੇ, ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਫਿਜ਼ੀਕਲ ਹੈਂਡੀਕੈਪ ਔਰਥੋ ਦੀ ਇੱਕ ਕੈਟੇਗਰੀ ਇਹਦੇ ਵਿੱਚ ਹੈ ਤੇ ਦੂਜੀ ਕਾਨੂੰਨੀ ਅਤੇ ਵਿਧਾਨਿਕ ਕਾਰ ਵਿਹਾਰ ਜਿਹੜੀ ਵਿਭਾਗ ਦੇ ਵਿੱਚ ਸੇਵਾਦਾਰਾਂ ਦੀਆਂ ਪੰਜ ਪੋਸਟਾਂ ਨੇ। ਸੋ ਇਹ ਵੀ ਇਹ ਪੋਸਟਾਂ ਦੇ ਨਾਲ ਜਿਹੜੀ ਹੈ ਇਹ ਜਿਹੜੀਆਂ ਨਿਸ਼ਚਿਤ ਕਰ ਦਿੱਤੀਆਂ ਗਈਆਂ ਨੇ। ਤੇ ਹੁਣ ਜਿਹੜਾ ਆਨਲਾਈਨ ਅਪਲਾਈ ਕਰਨ ਦੀ ਮਿਤੀ ਦੇ ਵਿੱਚ ਵੀ ਵਾਧਾ ਕੀਤਾ ਗਿਆ, 3/1/26 ਨੂੰ ਤੱਕ ਜਿਹੜੀ ਆਖਰੀ ਮਿਤੀ ਹੈ ਤੇ ਫੀਸ ਭਰਨ ਦੀ ਆਖਰੀ ਮਿਤੀ ਹੈ ਜਿਹੜੀ 5/1/2024 ਨਿਸ਼ਚਿਤ ਕੀਤੀ ਗਈ ਹੈ। ਸੋ ਜਿਹੜੇ ਭੈਣ ਭਰਾ ਇਹ ਪੋਸਟਾਂ ਬਾਰੇ ਅਪਲਾਈ ਕਰਨਾ ਚਾਹੁੰਦੇ ਨੇ, ਉਹ ਕਰ ਸਕਦੇ ਨੇ ਤੇ ਵਧੇਰੇ ਜਾਣਕਾਰੀ ਤੁਹਾਨੂੰ sssbboard.com official website 'ਤੇ ਮਿਲ ਜਾਏਗੀ। ਪੈਨਸ਼ਨ ਦੀ ਗੱਲ ਕਰੀਏ ਤੇ ਅੱਜ 23 ਦਸੰਬਰ 2025 ਦਿਨ ਮੰਗਲਵਾਰ ਸਵੇਰ ਦੇ 6 ਵਜੇ ਤੱਕ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਹਾਲੇ ਪੈਨਸ਼ਨ ਬਿੱਲ ਪਾਸ ਹੋਣ ਜਾਂ ਪੈਨਸ਼ਨ ਜਾਰੀ ਹੋਣ ਦੀ ਫਿਲਹਾਲ ਕੋਈ ਅਪਡੇਟ ਨਹੀਂ ਹੈ ਤੇ ਕੱਲ੍ਹ ਦੀ ਤਰੀਕ ਦੇ ਵਿੱਚ ਵੀ ਕਿਤੇ ਵੀ ਬਿੱਲ ਪਾਸ ਨਹੀਂ ਹੋਏ ਸਨ। ਸੋ ਅੱਜ ਵਰਕਿੰਗ ਡੇ ਹੋਣ ਕਾਰਨ, ਅੱਜ 23 ਦਸੰਬਰ ਮੰਗਲਵਾਰ ਦਾ ਜਿਹੜਾ ਵਰਕਿੰਗ ਡੇ ਹੈ, ਸੋ ਅੱਜ ਜੇਕਰ ਸ਼ਾਮ ਤੱਕ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਣ ਦੀ ਜਾਂ ਪੈਨਸ਼ਨ ਦੇ ਬਿੱਲ ਪਾਸ ਹੋਣ ਦੀ ਕੋਈ ਸੂਚਨਾ ਆਉਂਦੀ ਹੈ ਤੇ ਤੁਹਾਡੇ ਨਾਲ ਜਿਹੜੀ ਆ Live ਆ ਕੇ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਤੇ 2500 ਪੈਨਸ਼ਨ ਵਾਧੇ ਦੀ ਵੀ ਹਾਲੇ ਕੋਈ ਸੂਚਨਾ ਨਹੀਂ, ਕੋਈ ਅਪਡੇਟ ਨਹੀਂ। 1500 ਰੁਪਏ ਪੈਨਸ਼ਨਾਂ ਆਉਣਗੀਆਂ ਤੇ ਅੱਜ ਹੁਣ ਤੱਕ ਦੀ ਫਿਲਹਾਲ ਇਹੋ ਅਪਡੇਟ ਹੈ, ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਬਿੱਲ ਪਾਸ ਨਹੀਂ ਹੋਏ ਹਨ ਤੇ ਸ਼ਾਮ ਤੱਕ ਦੀਆਂ ਜੋ ਅਪਡੇਟਸ ਹੋਣਗੀਆਂ, ਉਹ ਤੁਹਾਡੇ ਨਾਲ ਅਸੀਂ Live ਜਿਹੜੀ ਆ ਸਾਂਝੀ ਕਰਾਂਗੇ। ਜੇਕਰ ਬਿੱਲ ਕਿਤੇ ਪਾਸ ਹੁੰਦੇ ਨੇ, ਉਹਦੀ ਅਪਡੇਟ ਤੁਹਾਨੂੰ Live ਦਿੱਤੀ ਜਾਵੇਗੀ। ਧੰਨਵਾਦ।